ਸਹੂਲਤਾਂ ਵਾਸਤੇ ਜਿਵੇਂ ਮੈਟਾਂ 'ਤੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਵਾਰ-ਵਾਰ, ਫਿਰ 3 ਵਜੇ ਸਾਰੇ ਪਰਿਕਰਮਾ ਦੀ ਧੁਆਈ ਕੀਤੀ ਜਾਂਦੀ ਹੈ, ਉਹਦੇ ਨਾਲ ਵੀ ਫਰਸ਼ ਠੰਡਾ ਹੋ ਜਾਂਦਾ। ਅਤੇ ਸਾਡੇ ਪ੍ਰਧਾਨ ਸਾਹਿਬ ਜੀ ਦਿਸ਼ਾ ਨਿਰਦੇਸ਼ਾਂ 'ਤੇ ਜਿਵੇਂ ਸਕੂਲ ਕਾਲਜਾਂ ਦੇ ਪਿਛਲੇ ਸਮੇਂ ਤੋਂ ਹਰ ਸਾਲ ਜੂਨ ਦੇ ਮਹੀਨੇ ਛੁੱਟੀਆਂ 'ਚ ਬੱਚੇ ਸੇਵਾ ਕਰਨ ਵਾਸਤੇ ਆਉਂਦੇ ਨੇ, ਵੱਖੋ ਵੱਖ ਦਿਨ ਡਿਊਟੀ ਲੱਗਦੀ। ਜਿਵੇਂ ਇਸ ਵਾਰ 7 ਜੂਨ ਤੋਂ ਲੈ ਕੇ 30 ਜੂਨ ਤੱਕ ਇਹਨਾਂ ਨੇ ਸੇਵਾ ਕਰਨੀ ਆ, ਅਤੇ ਉਹ ਬੱਚੇ ਜਿਵੇਂ ਸੰਗਤਾਂ ਨੂੰ ਗਲਾਸਾਂ ਨਾਲ ਜਲ ਦੀ ਸੇਵਾ ਕਰ ਰਹੇ ਨੇ।
ਚੱਲ ਰਹੇ ਨੇ ਪੱਖਿਆਂ ਵਿੱਚ ਪਾਣੀ ਦੇ ਵਾਸ਼ਾਂ ਲੱਗੀਆਂ ਨੇ ਪਾਈਪਾਂ, ਤੇ ਥੋੜ੍ਹੀ ਥੋੜ੍ਹੀ ਨਾਲ ਪਾਣੀ ਆਉਣ ਕਰਕੇ ਠੰਡੀ ਹਵਾ ਚੱਲ ਰਹੀ।
ਛਬੀਲਾਂ ਕਿੰਨੀ ਤਰ੍ਹਾਂ ਲਗਾਈ ਗਈਆਂ ਨੇ ਇੱਥੇ? ਜਿਵੇਂ ਚਾਰੇ ਪਾਸੇ ਦੇਖੇ ਪਰਿਕਰਮਾ ਦੇ ਆਲੇ ਛਬੀਲਾਂ ਲੱਗੀਆਂ ਹੋਈਆਂ।
ਛਬੀਲਾਂ ਚਾਰ ਚੁਫੇਰੇ ਹੀ ਟੀਨਾਂ ਵੀ ਚੱਲਦੀਆਂ ਵਾ, ਲੇਕਿਨ ਇਹਨਾਂ ਦਿਨਾਂ ਦੇ ਵਿੱਚ ਸੰਗਤਾਂ ਵੱਲੋਂ ਵੱਡੇ ਪੱਧਰ 'ਤੇ ਰੋਜ਼ ਹੀ ਤਕਰੀਬਨ ਮਿੱਠੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ।
ਰੋਜ਼ ਕਿੰਨੇ ਸਕੂਲਾਂ ਦੇ ਬੱਚੇ ਆ ਰਹੇ ਜਿਹੜੇ ਆ ਕੇ ਸੇਵਾ ਕਰ ਰਹੇ ਨਾਲ?
ਦੋ ਸਕੂਲ, ਇੱਕ ਸਕੂਲ ਇੱਕ ਕਾਲਜ ਜਾਂ ਦੋ ਸਕੂਲ ਆਉਂਦੇ ਨੇ, ਅਤੇ ਇੱਕ ਤੜਕੇ 7 ਵਜੇ ਤੋਂ ਲੈ ਕੇ 1 ਵਜੇ ਤੱਕ ਅਤੇ ਦੂਸਰੀ ਸ਼ਿਫਟ 1 ਵਜੇ ਤੋਂ ਲੈ ਕੇ 5 ਵਜੇ ਤੱਕ।
ਅੱਛਾ ਜੀ। ਹਾਂ, ਦੇਖੇ ਗਏ ਪੱਖੇ ਵੀ ਕਾਫੀ ਲਗਾਏ ਗਏ, ਕਨਾਤਾਂ ਲਗਾਈਆਂ ਗਈਆਂ ਕਿ ਧੁੱਪ ਦੇ ਬਚਾਅ ਦੇ ਲਈ, ਸੰਗਤਾਂ ਦੀ ਸਹੂਲਤ ਲਈ।
ਵੱਧ ਤੋਂ ਵੱਧ ਪ੍ਰਬੰਧ ਕੀਤੇ ਜਾ ਰਹੇ ਨੇ ਜਿਵੇਂ ਵੀ ਇਸ ਗਰਮੀ ਤੋਂ ਸੰਗਤ ਨੂੰ ਬਚਾਇਆ ਜਾ ਸਕੇ।
ਔਰ ਜੇ ਕਿਉਂਕਿ ਦੇਖਿਆ ਜਾਵੇ ਤਾਂ ਗਰਮੀ ਵਿੱਚ ਸੰਗਤ ਦੀ ਆਮਦ ਬਾਜੀ, ਛੁੱਟੀਆਂ ਚੱਲ ਰਹੀਆਂ ਨੇ, ਤਾਂ ਸਰਾਵਾਂ ਦਾ ਪ੍ਰਬੰਧ ਕਿਵੇਂ, ਲੰਗਰ ਦਾ ਪ੍ਰਬੰਧ ਕਿਵੇਂ ਸੰਗਤਾਂ ਲਈ?
ਸਰਾਵਾਂ ਵਿੱਚ ਵੀ ਜਿਵੇਂ ਸਮੁੱਚੀਆਂ ਸਰਾਵਾਂ ਹੁਣ ਤੇ ਏਸੀ ਹੋ ਚੁੱਕੀਆਂ ਨੇ, ਜਿਵੇਂ ਹਾਲ ਉਹ ਵੀ ਸਾਡੇ ਏਸੀ ਹੋ ਚੁੱਕੇ ਨੇ, ਵਧੀਆ ਪ੍ਰਬੰਧ ਆ।
ਹੂੰ
ਅਤੇ ਲੰਗਰ ਵਿੱਚ ਵੀ, ਲੰਗਰ ਜਾ ਕੇ ਵੇਖੋ ਤੁਸੀਂ, ਉਹ ਵੀ ਏਸੀ ਸਾਡੇ ਹਾਲ ਨੇ ਸਾਰੇ ਮਹਾਰਾਜ ਦੀ ਕਿਰਪਾ ਨਾਲ, ਅਤੇ ਉਸੇ ਤਰ੍ਹਾਂ ਲੰਗਰ ਆਮਦ ਵੱਧ ਰਹੀ ਹੈ ਸੰਗਤ ਦੀ।
ਹੂੰ ਹੂੰ।